ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਾਣਕਾਰੀ ਆਪਾਂ ਸਾਂਝੀ ਕਰਨ ਲੱਗੇ ਹਾਂ ਜੀ। ਤੇ ਬਰਸੀਨ ਦਾ ਛਿੱਟਾ ਦੇਤਾ ਜੀ ਆਪਾਂ ਨੇ। ਪਾਣੀ ਕੁਛ ਮੀਂਹ ਪਿਆ ਵਾ ਤਾਂ ਪਤਲਾ ਪਤਲਾ ਜਿਹਾ ਆਪਾਂ ਪਾਣੀ ਕਰਕੇ ਸਾਰੇ ਖੇਤ 'ਚ ਬਰਸੀਨ ਦਾ ਛਿੱਟਾ ਦੇ ਤਿਆ ਜੀ। ਤੇ ਆਪਣਾ ਬਰਸੀਨ ਇਹ ਵੀਹ ਦਿਨ ਦੇ ਵਿੱਚ ਵਿੱਚ ਤਿਆਰ ਹੋ ਜਾਣਾ ਜੀ। ਤੇ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਵੀ ਆਪਾਂ ਜਿਹੜੇ ਇਹਦੇ ਵਿੱਚ ਜਿਹੜਾ ਚੀਜ਼ਾਂ ਉਹ ਕਿਹੜੀਆਂ ਕਿਹੜੀਆਂ ਪਾਈਆਂ ਨੇ, ਤੇ ਉਹ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਵੀ ਜਿਹੜਾ ਵੀਹ ਦਿਨ ਦੇ ਵਿੱਚ ਵਿੱਚ ਜਿਹੜਾ ਆਪਣਾ ਬਰਸੀਨ ਇਹ ਤਿਆਰ ਹੋ ਜਾਊਗਾ ਜੀ। ਤੇ ਇੱਧਰ ਆਪਣੀ ਚੌਦਾਂ ਸੌ ਇੱਕ ਝੋਨਾ ਖੜਾ, ਇਹ ਵੀ ਬਸ ਤਿਆਰ ਆ। ਹੁਣ ਮੀਂਹ ਕਰਕੇ ਥੋੜ੍ਹਾ ਲੇਟ ਹੋ ਜਾਣਾ ਵੱਢਣ ਤੇ, ਗਿੱਲਾ ਪਿਆ ਹਜੇ, ਬਾਰਿਸ਼ ਬਹੁਤ ਹੋਈ ਹੈ ਜੀ। ਤੇ ਗੱਲ ਕਰੀਏ ਬਰਸੀਨ ਦੀ ਜੀ, ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਇਹ 'ਚ ਪਾਈਆਂ ਜਿਹੜਾ ਵੀ ਜਿਹੜਾ ਆਪਣਾ ਇਹ ਵੀਹ ਬਾਈ ਦਿਨ 'ਚ ਵੱਢਣ ਜੋਗਾ ਹੋ ਜਾਣਾ। ਤੇ ਪਹਿਲਾਂ ਤਾਂ ਆਪਾਂ ਜੀ ਇਹਨੂੰ ਤਿਆਰ ਕਰਕੇ ਡੋਲਾ ਪਾਉਣ ਤੋਂ ਪਹਿਲਾਂ ਟੀ ਐਸ ਪੀ ਦਾ ਜਿਹੜਾ ਇੱਕ ਬੈਗ ਪਾਇਆ ਜੀ, ਉਹ 'ਚ ਸੁਪਰ ਨਾਲੋਂ ਵੱਧ ਸ਼ਕਤੀ ਹੁੰਦੀ ਆ ਤੇ ਘਾਟ ਵਾਧ ਪੂਰੀ ਕਰਦਾ ਜੀ ਖੇਤ ਦੀ ਉਹ, ਤੇ ਤਾਕਤ ਵਾਲਾ ਬੈਗ ਹੁੰਦਾ ਜੀ ਉਹ ਵਧੀਆ, ਡੀ ਏ ਪੀ ਦੇ ਬਰਾਬਰ ਹੀ ਕਹਿ ਸਕਦੇ ਹਾਂ ਆਪਾਂ, ਤਾਕਤ ਹੁੰਦੀ ਹੈ ਜੀ ਉਹ 'ਚ। ਤੇ ਇੱਕ ਆਪਾਂ ਬੈਗ ਉਹ ਪਾਇਆ ਜੀ ਡੀ ਐਸ ਪੀ ਦਾ, ਤੇ ਵੇਰਕਾ ਦਾ ਹਾਈਬ੍ਰਿਡ ਬੀਜ ਪਾਇਆ ਜੀ ਆਪਾਂ ਅੱਠ ਕਿੱਲੋ ਇੱਕ ਕਿੱਲੇ ਦਾ, ਤੇ ਵਿੱਚ ਦੋ ਕਿੱਲੋ ਪਾਲਕ। ਪਾਲਕ ਬਹੁਤ ਵਧੀਆ ਰਹਿੰਦੀ ਹੈ ਜੀ ਤੇ ਨਾਲੇ ਖਾਣ 'ਚ ਮਿੱਠੀ ਰਹਿੰਦੀ ਹੈ, ਤੇ ਦੋ ਵਾਢਾਂ ਦੇ ਜਾਂਦੀ ਹੈ ਜੀ ਉਹ, ਤਕਰੀਬਨ ਦੋ ਤੋਂ ਤਿੰਨ ਵਾਢਾਂ, ਕੋਈ ਪਾਲਕ ਬਹੁਤ ਛੇਤੀ ਹੋ ਜਾਂਦੀ ਹੈ। ਤੇ ਵਿੱਚ ਸਰ੍ਹੋਂ ਹੋ ਗਈ ਜੀ ਡੇਢ ਦੋ ਕਿੱਲੋ ਦੇ ਕਰੀਬ, ਡੇਢ ਦੋ ਕਿੱਲੋ ਆਪਾਂ ਸਰ੍ਹੋਂ ਪਾਤੀ, ਤੇ ਵਿੱਚ ਹਾਲੋਂ ਹੋ ਗਈ, ਠੀਕ ਹੈ ਜੀ, ਮੇਥੇ ਮੁੱਥੇ ਪਾਤੇ ਵਿੱਚ, ਮੇਥੇ ਹੋ ਗਏ। ਜਿਹੜੀਆਂ ਚੀਜ਼ਾਂ ਨੇ ਜੀ ਇਹ ਛੇਤੀ ਤਕਰੀਬਨ ਤਿਆਰ ਹੋ ਜਾਂਦੀਆਂ ਨੇ, ਤੇ ਇਸ ਕਰਕੇ ਜਿਹੜਾ ਵਾਢਾ ਆਪਣਾ ਵਢਾਈ ਛੇਤੀ ਸ਼ੁਰੂ ਹੋ ਜਾਂਦੀ ਹੈ, ਮੱਲ ਜਾਂਦਾ ਬਰਸੀਨ। ਤੇ ਬਾਕੀ ਆਪਾਂ ਤੁਹਾਨੂੰ ਜਦੋਂ ਤਿਆਰ ਹੋ ਗਿਆ ਤੇ ਕੱਲ੍ਹ ਛਿੱਟਾ ਦੇ ਆਪਾਂ ਦਸ ਤਰੀਕ ਨੂੰ, ਤੇ ਦਸ ਤੇ ਬਾਅਦ ਚੋਂ ਆਪਾਂ ਹੁਣ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਵੀ ਆਪਣਾ ਦੇਖੋ ਜੀ ਇੰਨੇ ਤਰੀਕ ਤੱਕ ਜਿਹੜਾ ਆਪਣਾ ਇਹ ਬਰਸੀਨ ਤਿਆਰ ਹੋ ਗਿਆ। ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ। ਤੇ ਮਿਲਦੇ ਨਵੇਂ ਬਲੌਗ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।